ਪੰਦਰਾਂ ਅਕਤੂਬਰ ਨੂੰ ਪੰਜਾਬ ਵਿੱਚ ਮੱਚੂਗੀ ਤਬਾਹੀ। ਕਾਰਨ ਪਿਛਲੇ ਕਈ ਸਾਲਾਂ ਤੋਂ ਜਿੰਦਾ ਸ਼ਹੀਦ ਭਾਈ ਰਾਜੋਆਣਾ ਨੂੰ ਸੁਣਾ ਦਿੱਤਾ ਫਾਂਸੀ ਦਾ ਹੁਕਮ। ਤੁਸੀਂ ਜਾਣਦੇ ਹੋ, ਜੇਕਰ ਇਦਾਂ ਹੁੰਦਾ ਤਾਂ ਪੰਜਾਬ ਦੀਆਂ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਇਸ ਫਾਂਸੀ ਦਾ ਵਿਰੋਧ ਕਰਨਗੇ। ਇਹਦਾ ਸਿੱਟਾ ਕੀ ਨਿਕਲੂ? ਮਾਹੌਲ ਖਰਾਬ ਹੋਊ, ਪੰਜਾਬ ਦੇ ਪੰਜਾਬ ਦਾ ਨੁਕਸਾਨ ਹੋਊ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ, ਜੋ ਆਪਣੇ ਜਿੰਦਾ ਸ਼ਹੀਦ ਨੇ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਜੇ ਆਪਾਂ ਰਿਹਾ ਨਹੀਂ ਨਾ ਕਰਾ ਸਕਦੇ, ਘੱਟੋ ਘੱਟ ਉਹਦੀ ਸਜ਼ਾ ਆਪਾਂ ਉਮਰ ਕੈਦ ਕਰਾਉਣ ਲਈ ਇੱਕ ਪਟੀਸ਼ਨ ਜਾਰੀ ਕਰਾ ਸਕਦੇ ਹਾਂ, ਪਟੀਸ਼ਨ ਸਾਈਨ ਕਰਾ ਸਕਦੇ ਹਾਂ, ਜਿਸ ਲਈ ਆਪਾਂ ਸਾਰਿਆਂ ਨੂੰ ਇਹ ਵੀਡੀਓ ਸ਼ੇਅਰ ਕਰਨੀ ਪਊਗੀ ਵੱਡੀਆਂ ਜਥੇਬੰਦੀਆਂ ਨੂੰ, ਤਾਂ ਕਿ ਇਹ ਵੀਡੀਓ ਪਹੁੰਚੇ, ਸ਼੍ਰੋਮਣੀ ਕਮੇਟੀ ਤੱਕ ਵੀਡੀਓ ਪਹੁੰਚੇ, ਬੁੱਢਾ ਦਲ ਤੱਕ ਵੀਡੀਓ ਪਹੁੰਚੇ। ਘੱਟੋ ਘੱਟ ਆਪਾਂ ਪਟੀਸ਼ਨ ਸਾਈਨ ਕਰਾ ਕੇ ਵੀ ਆਪਾਂ ਉਹਦੀ ਸਜ਼ਾ ਮਾਫ ਨਹੀਂ ਕਰਾ ਸਕਦੇ, ਨਾ ਉਹਨੂੰ ਆਪਾਂ ਰਿਹਾ ਕਰਾ ਸਕਦੇ ਹਾਂ, ਘੱਟੋ ਘੱਟ ਉਹਦੀ ਸਜ਼ਾ ਉਮਰ ਕੈਦ ਕਰਾ ਕੇ ਉਹਨੂੰ ਆਪਾਂ ਇੱਕ ਜਿੰਦਾ ਤਾਂ ਦੇਖ ਸਕਦੇ ਹਾਂ। ਜੇ ਆਪਾਂ ਪਟੀਸ਼ਨਾਂ ਸਾਈਨ ਕਰਵਾਉਣੇ ਆ, ਫਿਰ ਉਹਦੀ ਘੱਟੋ ਘੱਟ ਉਮਰ ਕੈਦ ਦੀ ਸਜ਼ਾ ਹੋਊਗੀ, ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਣਾ। ਇੱਕ ਆਪਣੇ ਕੋਲੇ ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਆਪਾਂ ਬਚਾ ਸਕਦੇ ਹਾਂ, ਉਹਦੀ ਆਪਾਂ ਫਾਂਸੀ ਰੋਕ ਸਕਦੇ ਹਾਂ। ਆਪਾਂ ਇਹ ਸੋਸ਼ਲ ਮੀਡੀਆ ਰਾਹੀਂ ਵੀਡੀਓ ਗਾਹਾਂ ਤੱਕ ਸ਼ੇਅਰ ਕਰ ਸਕਦੇ ਹਾਂ, ਪਹੁੰਚਾ ਸਕਦੇ ਹਾਂ। ਪੰਜਾਬ ਦੇ ਉਹ ਕੋਨੇ-ਕੋਨੇ 'ਚ ਵੀਡੀਓ ਪਹੁੰਚਾ ਦਿਓ, ਪੰਜਾਬ ਦੇ ਲੋਕੋ, ਜਾਗਦੀਆਂ ਜ਼ਮੀਰਾਂ ਵਾਲਿਓ, ਵੀ ਆਪਾਂ ਇੱਕ ਇਹ ਇਹਦੀ ਆਪਾਂ ਫਾਂਸੀ ਰਕਾ ਸਕੀਏ। ਆਪਾਂ ਵੀ ਕੀ ਕਰਨਾ ਪਊ ਆਪਾਂ ਨੂੰ ਇਹਦੀ ਫਾਂਸੀ ਰੋਕਣ ਲਈ, ਆਪਾਂ ਉਹ ਕੁਝ ਕਰਾਂਗੇ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬਲਵੰਤ ਸਿੰਘ ਦੀ ਹਾਜ਼ਰੀ ਕਮੈਂਟਾਂ 'ਚ ਲਾ ਦਿਓ ਤੇ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।